ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਦੀ ROYAL COLLECTION GURDASPUR ਤੇ। ਇਸ ਚੈਨਲ ਤੇ ਵੇਖਦੇ ਹੋ ਤੁਸੀਂ ਲੇਡੀ ਸੂਟਾਂ ਦੀ ਬਹੁਤ ਸਾਰੀ ਵਰਾਇਟੀ। ਅੱਜ ਦੇ ਸੂਟ ਕਾਟਨ ਵੀਅਰ ਦੇ ਹੋਣਗੇ, ਮਸਲੀਨ ਦੇ ਸੂਟ ਹੋਣਗੇ, ਬਹੁਤ ਹੀ ਪਿਆਰੇ ਕਲਰ ਨੇ, ਸਮਰ ਵੀਅਰ ਕਲਰ ਹੋਣਗੇ, ਲਾਈਟ ਡਾਰਕ ਸਾਰੀਆਂ ਹੀ ਸ਼ੇਡਸ ਮਿਲਣਗੀਆਂ। ਬੁਕਿੰਗ ਦਾ ਨੰਬਰ ਹੋਏਗਾ seven eight one four three five two eight two two। ਇਸ ਨੰਬਰ ਤੇ ਤੁਸੀਂ ਬੁਕਿੰਗ ਕਰਨੀ ਆ। ਪੇਮੈਂਟ ਦਾ ਮੋਡ ਆਨਲਾਈਨ ਹੋਏਗਾ, ਗੂਗਲ ਪੇ, ਪੇਟੀਐਮ ਜੋ ਵੀ ਤੁਸੀਂ ਯੂਜ਼ ਕਰਦੇ ਹੋ। ਚਲੋ ਕਰਦੇ ਹਾਂ ਸਟਾਰਟ ਅੱਜ ਦੀ ਕਲੈਕਸ਼ਨ। ਸਭ ਤੋਂ ਪਹਿਲੇ ਹੋਏਗਾ ਫਰੋਜੀ ਸ਼ੇਡ, ਫਰੋਜੀ ਡਾਰਕ ਸ਼ੇਡ ਆਏਗੀ, ਬਹੁਤ ਸੋਹਣੀ ਪ੍ਰਿੰਟਿੰਗ ਆਏਗੀ, ਡਬਲ ਸ਼ੇਡਿੰਗ ਪ੍ਰਿੰਟਿੰਗ ਆਏਗੀ, ਸਾਰੀ ਹੀ ਇਹ ਪ੍ਰਿੰਟਿੰਗ ਆ, ਠੀਕ ਆ। ਪੇਂਟਿੰਗ ਟਾਈਪ ਜਿਹੜੀ ਉਹ ਤੁਹਾਨੂੰ ਪ੍ਰਿੰਟਿੰਗ ਮਿਲਦੀ ਪਈ ਆ। ਰੋਜ਼ ਫਲਾਵਰਸ ਦੀ ਆਏਗੀ ਪ੍ਰਿੰਟਿੰਗ, ਨਾਲ ਬਾਰਡਰ ਲਾਈਨ ਬਹੁਤ ਸੋਹਣੀ ਆਉਂਦੀ ਆ, ਪਰਪਲ ਸ਼ੇਡ ਆਉਂਦੀ ਆ, ਪਿੰਕ ਕਲਰ ਆਉਂਦਾ ਆ, ਪੀਚ ਪਿੰਕ ਕਲਰ ਆਉਂਦਾ ਆ, ਬਹੁਤ ਹੀ ਸੋਹਣੇ ਕਲਰ ਲੱਗੇ ਨੇ। ਨਾਲ ਤੁਹਾਨੂੰ ਬਾਜੂ ਦਾ ਜਿਹੜਾ ਉਹ ਪ੍ਰਿੰਟ ਸੈਪਰੇਟ ਮਿਲੇਗਾ, ਠੀਕ ਹੈ। ਇੱਕ ਫਲਾਵਰ ਉੱਪਰ ਆਏਗਾ, ਬਾਕੀ ਜਿਹੜਾ ਬੰਚ ਆਫ ਫਲਾਵਰਸ ਜਿਹੜੇ ਆ ਤੁਹਾਨੂੰ ਮਿਲਦੇ ਪਏ ਨੇ। ਪੂਰੀ ਹੀ ਸ਼ਰਟ ਜਿਹੜੀ ਆ ਉਹ ਆਏਗੀ ਪ੍ਰਿੰਟਡ ਤੇ ਬਹੁਤ ਸੋਹਣੀ ਪ੍ਰਿੰਟਿੰਗ, ਠੀਕ ਹੈ। ਨਾਲ ਇਸ ਦੇ ਜਿਹੜਾ ਆ ਉਹ ਸਟੋਨ ਵਰਕ ਦੀ ਫਿਨਿਸ਼ਿੰਗ ਮਿਲਦੀ ਪਈ ਆ, ਚੈੱਕ ਕਰਦੇ ਜਾਓ, ਸਟੋਨ ਵਰਕ ਆਏਗਾ, ਕਲਰ ਬਹੁਤ ਸੋਹਣਾ ਆ। ਡਾਟਸ ਵਾਲੀ ਜਿਹੜੀ ਹੈ ਇਸ ਦੇ ਵਿੱਚ ਛੋਟੀ ਛੋਟੀ ਜਿਹੜੀ ਆ ਉਹ ਪ੍ਰਿੰਟਿੰਗ ਆਏਗੀ, ਜਿਹੜੀ ਕਿ ਸ਼ਾਈਨਿੰਗ ਵਾਲੇ ਜਿਹੜੇ ਕਲਰ ਦੀ ਹੋਏਗੀ, ਠੀਕ ਹੈ। ਗੋਲਡਨ ਕਲਰ ਦਾ ਨਾਲ ਟੱਚ ਆਏਗਾ, ਸਾਰਾ ਹੀ ਸੂਟ ਜਿਹੜਾ ਉਹ ਗੋਲਡਨ ਕਲਰ ਦੇ ਟੱਚ ਨਾਲ ਆਏਗਾ। ਕਲਰ ਬਹੁਤ ਸੋਹਣਾ ਆ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸਭ ਤੋਂ ਪਹਿਲੇ ਹੋਏਗਾ ਫਰੋਜ਼ੀ ਡਾਰਕ ਸ਼ੇਡ, ਨਾਲ ਆਏਗਾ ਪਲੇਨ ਦੁਪੱਟਾ, ਠੀਕ ਹੈ ਜੀ, ਪਲੇਨ ਦੁਪੱਟਾ ਆਏਗਾ। ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਆ, ਚੈੱਕ ਕਰਦੇ ਜਾਓ। ਅਗਲਾ ਕਲਰ ਆਏਗਾ ਅਨੀਅਨ ਪਿੰਕੀ ਸ਼ੇਡ, ਬਹੁਤ ਸੋਹਣਾ ਕਲਰ ਆ, ਜਿਹੜਾ ਕਲਰ ਤੁਹਾਨੂੰ ਦਿਖਾਈ ਦਿੰਦਾ ਪਿਆ ਸੇਮ ਇਹੀ ਕਲਰ ਹੋਏਗਾ। ਬਾਰਡਰ ਲਾਈਨ ਜਿਹੜੀ ਆ ਬਹੁਤ ਹੀ ਪਿਆਰੀ ਬਣੀ ਪਈ ਹੈ, ਠੀਕ ਹੈ, ਬਹੁਤ ਸੋਹਣੀ ਬਾਰਡਰ ਲਾਈਨ ਆ ਤੇ ਇਸ ਤਰ੍ਹਾਂ ਫਲਾਵਰ ਦੀ ਲੁੱਕ ਆਏਗੀ ਤੇ ਨਾਲ ਆਏਗਾ ਇਸ ਤੇ ਸਟੋਨ ਵਰਕ, ਬਹੁਤ ਸੋਹਣੀ ਇੱਕਦਮ ਹਾਈਲਾਈਟਿੰਗ ਆਏਗੀ ਤੇ ਬਾਜੂ ਦਾ ਜਿਹੜਾ ਪ੍ਰਿੰਟ ਆ ਉਹ ਤੁਹਾਨੂੰ ਸੈਪਰੇਟ ਮਿਲੇਗਾ, ਬਾਰਡਰ ਵੀ ਮਿਲੇਗਾ ਤੇ ਫਲਾਵਰ ਵੀ ਮਿਲੇਗਾ, ਠੀਕ ਹੈ ਜੀ। ਇਸ ਤਰ੍ਹਾਂ ਸੇਮ ਹੀ ਹੋਏਗਾ ਇਸ ਦਾ ਬੈਕ, ਬੈਕ ਪ੍ਰਿੰਟਿੰਗ ਵੀ ਤੁਹਾਨੂੰ ਸੇਮ ਮਿਲੇਗੀ ਐਜ਼ it is ਦੇ ਨਾਲ ਆਏਗਾ ਬਾਜੂ ਦਾ ਕੰਮ, ਠੀਕ ਹੈ ਜੀ। ਬਹੁਤ ਸੋਹਣਾ ਕੰਮ ਆ, ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਇਹਨਾਂ ਨਾਲ ਪਲੇਨ ਬਾਟਮ ਆਉਂਦਾ ਹੈ, ਠੀਕ ਹੈ ਜੀ। ਜਿਸ ਤਰ੍ਹਾਂ ਇਸ ਦੇ ਨਾਲ ਜਿਹੜਾ ਉਹ ਆਏਗਾ ਅਨੀਅਨ ਸ਼ੇਡ ਦਾ ਪਲੇਨ ਬਾਟਮ ਤੇ ਫਰੋਜ਼ੀ ਦੇ ਨਾਲ ਵੀ ਜਿਹੜਾ ਸੀਗਾ ਉਹ ਆਏਗਾ ਪਲੇਨ ਬਾਟਮ, ਠੀਕ ਹੈ। ਮਸਲੀਨ ਦੇ ਸੂਟ ਹੋਣਗੇ ਤੇ ਇਸ ਦੇ ਨਾਲ ਤੁਹਾਨੂੰ ਮਿਲੇਗਾ ਦੁਪੱਟਾ ਪਲੇਨ, ਪਲੇਨ ਦੁਪੱਟਾ ਹੋਏਗਾ। ਤੁਸੀਂ ਆਪਣੇ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਕਲਰ ਇਸ ਦੇ ਵਿੱਚ ਕਾਫੀ ਆ ਜਾਣਗੇ। ਅਗਲਾ ਆਏਗਾ ਸਕਿਨ ਟੋਨ ਦੇ ਵਿੱਚ ਗੋਲਡਨ ਸ਼ੇਡ ਹੋਏਗੀ, ਕਲਰ ਬਹੁਤ ਹੀ ਪਿਆਰਾ, ਠੀਕ ਹੈ। ਹਰ ਇੱਕ ਏਜ ਗਰੁੱਪ ਵਾਸਤੇ ਇਹ ਵਾਲੇ ਸੂਟ ਨੇ, ਤੁਸੀਂ ਕੋਈ ਵੀ ਏਜ ਗਰੁੱਪ ਜਿਹੜਾ ਇਹ ਸੂਟ ਨੂੰ ਵੀਅਰ ਕਰ ਸਕਦਾ ਹੈ। ਚੈੱਕ ਕਰੋ, ਬਹੁਤ ਸੋਹਣੀ ਪ੍ਰਿੰਟਿੰਗ ਹੈ, ਬਾਰਡਰ ਵਾਲੀ ਪ੍ਰਿੰਟਿੰਗ ਮਿਲੇਗੀ, ਨਾਲ ਤੁਹਾਨੂੰ ਇਸ ਤਰ੍ਹਾਂ ਮਿਲੇਗੀ ਪੂਰੇ ਬੰਚ ਆਫ ਫਲਾਵਰਸ ਦੀ ਜਿਹੜੀ ਪੂਰੀ ਹਾਈਲਾਈਟਿੰਗ, ਤੁਹਾਡਾ ਫਰੰਟ ਜਿਹੜਾ ਪੂਰਾ ਹਾਈਲਾਈਟ ਹੋਏਗਾ ਤੇ ਨਾਲ ਆਏਗਾ ਬਾਜੂ ਦਾ ਪ੍ਰਿੰਟ ਤੇ ਨਾਲ ਇਹਦਾ ਇਸ ਤਰ੍ਹਾਂ ਹੀ ਬੈਕ ਆਏਗੀ, ਪਲੇਨ ਜਿਹੜੀ ਉਹ ਆਏਗੀ ਬਾਟਮ, ਠੀਕ ਹੈ, ਪਲੇਨ ਬਾਟਮ ਆਏਗੀ। ਮਸਲੀਨ ਦਾ ਸੂਟ ਹੋਏਗਾ, ਪਲੇਨ ਬਾਟਮ ਆਏਗੀ। ਚੈੱਕ ਕਰੋ, ਬਹੁਤ ਸੋਹਣੀ ਬਾਟਮ ਹੈ ਤੇ ਨਾਲ ਆਏਗਾ ਪਲੇਨ ਦੁਪੱਟਾ।
ਪਲੇਨ ਦੁਪੱਟਾ। ਕਲਰ ਇਸ ਦੇ ਵਿੱਚ ਹੋ ਗਏ, ਇੱਕ ਫਰੋਜ਼ੀ ਸ਼ੇਡ ਹੋ ਗਈ, ਅਨੀਅਨ ਪਿੰਕੀ ਸ਼ੇਡ ਹੋ ਗਿਆ, ਸਕਿਨ ਟੋਨ ਹੋ ਗਈ। ਅਗਲਾ ਆਏਗਾ ਲਾਈਟ ਪਰਪਲ ਸ਼ੇਡ, ਬਹੁਤ ਸੋਹਣਾ ਕਲਰ ਹੈ ਵੀ। ਬਾਕੀ ਸਾਰਾ ਹੀ ਜਿਹੜਾ ਉਹ ਪੈਟਰਨ ਸੇਮ ਹੀ ਹੋਏਗਾ, ਤੁਸੀਂ ਆਪਣੇ ਅਕੋਰਡਿੰਗ ਜਿਹੜਾ ਕੋਈ ਵੀ ਸੂਟ ਕਲਰ ਚੂਜ਼ ਕਰ ਸਕਦੇ ਹੋ। ਨਾਲ ਆਏਗਾ ਇਸ ਤੇ ਦੁਪੱਟਾ, ਪਲੇਨ ਦੁਪੱਟਾ ਆਏਗਾ, ਠੀਕ ਹੈ ਜੀ, ਪਲੇਨ ਆਉਣਗੇ ਦੁਪੱਟੇ। ਇਹ ਜਿਹੜੇ ਸੂਟ ਆ ਉਹਨਾਂ ਦਾ ਪੈਟਰਨ ਜਿਹੜਾ ਉਹ ਡਿਫਰੈਂਟ ਹੋਏਗਾ, ਚੈੱਕ ਕਰੋ, ਬਹੁਤ ਸੋਹਣੇ। ਇਹਨਾਂ ਦੀ ਜਿਹੜੀ ਬਾਰਡਰ ਲਾਈਨ ਆ ਇੱਕਦਮ ਸਟ੍ਰਿਪਸ ਵਾਲੀ ਬਾਰਡਰ ਲਾਈਨ ਬਣੀ ਆ। ਕਲਰ ਦੇ ਵਿੱਚ ਬਹੁਤ ਹੀ ਪਿਆਰੇ ਕਲਰ ਲੱਗੇ ਨੇ। ਉੱਪਰ ਜਿਹੜੀ ਉਹ ਪ੍ਰਿੰਟਿੰਗ ਆਈ ਹੈ, ਸਾਰੀ ਹੀ ਪ੍ਰਿੰਟਿੰਗ ਜਿਹੜੀ ਉਹ ਸਟੋਨ ਦੇ ਨਾਲ ਜਿਹੜੀ ਉਹ ਹਾਈਲਾਈਟ ਹੋਈ ਹੈ, ਠੀਕ ਹੈ ਜੀ। ਚੈੱਕ ਕਰੋ, ਸਾਰੇ ਹੀ ਸਟੋਨ ਦੇ ਨਾਲ ਹਾਈਲਾਈਟ ਹੋਏ। ਸੈਲਫ ਪ੍ਰਿੰਟ ਵਿੱਚ ਇਹ ਸੂਟ ਆਏਗਾ, ਡਾਟਸ ਵਾਲੀ ਜਿਹੜੀ ਉਹ ਸੈਲਫ ਪ੍ਰਿੰਟਿੰਗ ਆਏਗੀ, ਉੱਪਰ ਜਿਹੜੀ ਉਹ ਆਏਗੀ ਫਲਾਵਰਸ ਦੀ, ਬੰਚ ਆਫ ਫਲਾਵਰਸ ਦੀ ਆਏਗੀ ਪ੍ਰਿੰਟਿੰਗ, ਤੇ ਬਾਰਡਰ ਲਾਈਨ ਤੁਹਾਨੂੰ ਸੈਪਰੇਟ ਦਿੱਤੀ ਹੋਈ ਆ, ਤੇ ਨਾਲ ਆਏਗਾ ਇਸ ਤੇ ਬਾਜੂ ਦਾ ਸੈਪਰੇਟ ਕੰਮ ਆਏਗਾ, ਪਲੇਨ ਬਾਟਮ ਆਏਗਾ, ਠੀਕ ਹੈ ਜੀ, ਪਲੇਨ ਆਏਗਾ ਬਾਟਮ। ਤੇ ਇਹ ਜਿਹੜੀ ਪ੍ਰਿੰਟਿੰਗ ਹੈ ਤੁਹਾਨੂੰ ਮਤਲਬ ਬੈਕ ਤੇ ਵੀ same as it is he printing ਮਿਲੇਗੀ, ਠੀਕ ਹੈ ਜੀ, ਸੇਮ ਹੀ ਪ੍ਰਿੰਟਿੰਗ ਮਿਲੇਗੀ, ਠੀਕ ਹੈ ਜੀ। ਤਮੰਨਾ ਬ੍ਰਾਂਡ ਦੇ ਸੂਟ ਹੋਣਗੇ, ਠੀਕ ਹੈ, ਬ੍ਰਾਂਡਡ ਸੂਟ ਹੋਣਗੇ, ਇੱਕਦਮ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਇਹ ਸੂਟ ਹੋਣਗੇ। ਸਾਰੇ ਹੀ ਸੂਟਾਂ ਦਾ ਰੇਟ ਹੋਏਗਾ ਸੱਤ ਸੌ ਪਚਾਨਵੇਂ, ਸੱਤ ਸੌ ਪਚਾਨਵੇਂ ਵਿਦ ਫ੍ਰੀ ਸ਼ਿਪਿੰਗ ਜਿਹੜਾ ਤੁਹਾਨੂੰ ਰੇਟ ਮਿਲੇਗਾ। ਨਾਲ ਆਏਗਾ ਸੇਮ ਦੁਪੱਟਾ ਜਿਹੜਾ ਆ ਉਹ ਫੋਰ ਸਾਈਡਡ ਤੁਹਾਨੂੰ ਇਸ ਤਰ੍ਹਾਂ ਪੱਟੀ ਮਿਲੇਗੀ, ਨਾਲ ਪਲੇਨ ਜਿਹੜਾ ਸੈਂਟਰ ਵਿੱਚੋਂ ਦੁਪੱਟਾ ਹੋਏਗਾ, ਠੀਕ ਹੈ ਜੀ। ਅਗਲਾ ਕਲਰ ਦੇਖੋ ਤੁਸੀਂ, ਇਹ ਇਹ ਵਾਲਾ ਕਲਰ ਆ ਕਾਫੀ ਸ਼ੇਡ ਆ, ਠੀਕ ਹੈ ਜੀ, ਇਹ ਆਏਗਾ ਕਾਫੀ ਸ਼ੇਡ ਦੇ ਵਿੱਚ। ਅਗਲਾ ਆਏਗਾ ਰਾਇਲ ਬਲੂ ਕਲਰ, ਠੀਕ ਹੈ, ਰਾਇਲ ਬਲੂ ਤੋਂ ਥੋੜਾ ਜਿਹਾ ਡਾਰਕ ਹੋਏਗਾ ਨੇਵੀ ਬਲੂ ਸ਼ੇਡ ਦੇ ਵਿੱਚ, ਠੀਕ ਹੈ ਜੀ। ਰਾਇਲ ਬਲੂ ਤੋਂ ਥੋੜੀ ਡਾਰਕ ਸ਼ੇਡ ਹੋਏਗੀ, ਕਲਰ ਬਹੁਤ ਹੀ ਪਿਆਰਾ। ਇਸ ਤਰ੍ਹਾਂ ਜਿਹੜੀ ਬਾਰਡਰ ਲਾਈਨ ਆਉਂਦੀ ਆ ਉਸ ਦੇ ਉੱਪਰ ਵੀ ਸਟੋਨ ਵਰਕ ਆਏਗਾ, ਤੇ ਨਾਲ ਇਸ ਤਰ੍ਹਾਂ ਫਲਾਵਰਿੰਗ ਆਏਗੀ, ਤੇ ਡਾਟਸ ਵਾਲੀ ਜਿਹੜੀ ਉਹ ਸੈਲਫ ਪ੍ਰਿੰਟਿੰਗ ਆਏਗੀ। ਪਲੇਨ ਜਿਹੜਾ ਬਾਟਮ, ਪਲੇਨ ਬਾਟਮ ਆਏਗਾ, ਚੈੱਕ ਕਰੋ, ਪਲੇਨ ਬਾਟਮ ਆਏਗਾ ਤੇ ਨਾਲ ਪਲੇਨ ਹੀ ਹੋਏਗਾ ਦੁਪੱਟਾ, ਤੇ ਫੋਰ ਸਾਈਡਡ ਜਿਹੜੀ ਇਸ ਤਰ੍ਹਾਂ ਪੱਟੀ ਵਾਲੀ ਤੁਹਾਨੂੰ ਪੱਟੀ ਮਿਲੇਗੀ, ਪੱਟੀ ਦੀ ਫਿਨਿਸ਼ਿੰਗ ਮਿਲੇਗੀ, ਰਾਇਲ ਬਲੂ ਸ਼ੇਡ। ਅਗਲਾ ਕਲਰ ਆਏਗਾ ਨੇਵੀ ਬਲੂ, ਬਲੈਕਿਸ਼ ਟੋਨ ਆਏਗੀ, ਠੀਕ ਹੈ ਜੀ, ਥੋੜਾ, ਠੀਕ ਹੈ, ਨੇਵੀ ਬਲੂ ਕਲਰ ਆਏਗਾ ਇਹ ਵਾਲਾ, ਇਸ ਤਰ੍ਹਾਂ ਪੂਰੀ ਬਲੈਕਿਸ਼ ਹੋਏਗਾ, ਇੱਕਦਮ ਬਲੈਕਿਸ਼ ਟੋਨ ਹੋਏਗੀ, ਤੇ ਇਸ ਤਰ੍ਹਾਂ ਆਏਗਾ ਇਸ ਦਾ ਬਾਟਮ, ਠੀਕ ਹੈ।
ਬਲੈਕਿਸ਼।
ਪੂਰਾ ਪੈਟਰਨ ਸੇਮ ਹੀ ਆਏਗਾ, ਬਾਜੂ ਦੀ, ਬੈਕ ਦੀ, ਫਰੰਟ ਦੀ ਸਾਰੀ ਹੀ ਪ੍ਰਿੰਟਿੰਗ ਸੇਮ ਆਏਗੀ, ਤੇ ਨਾਲ ਇਸ ਤੇ ਆਏਗਾ ਇਵੇਂ ਦੁਪੱਟਾ, ਠੀਕ ਹੈ। ਫੋਰ ਸਾਈਡਡ ਜਿਹੜੀ ਉਹ ਪੱਟੀ ਮਿਲੇਗੀ। ਬਹੁਤ ਸੋਹਣੇ ਕਲਰ ਆ, ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਲੈ ਸਕਦੇ ਹੋ। ਆ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਕੋਈ ਵੀ ਸੂਟ ਕਲਰ ਮੰਗਵਾ ਸਕਦੇ ਹੋ। ਸੱਤ ਸੌ ਪਚਾਨਵੇਂ, ਸੱਤ ਸੌ ਪਚਾਨਵੇਂ ਦਾ ਹੋਏਗਾ ਸੂਟ। ਸ਼ਿਪਿੰਗ ਜਿਹੜੀ ਹੈ ਉਹ ਕੋਈ ਵੀ ਤੁਹਾਨੂੰ ਐਕਸਟਰਾ ਤੋਂ ਨਹੀਂ ਦੇਣੀ ਪਏਗੀ। ਇੰਡੀਆ ਦੇ ਵਿੱਚ ਸ਼ਿਪਿੰਗ ਫ੍ਰੀ ਹੋਏਗੀ ਤੇ ਆਊਟ ਆਫ ਇੰਡੀਆ ਜਿਹੜੀ ਉਹ ਸ਼ਿਪਿੰਗ ਚਾਰजेस ਲੱਗਣਗੇ। ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓਜ਼ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਕਮੈਂਟ ਜ਼ਰੂਰ ਕਰਕੇ ਜਾਇਆ ਕਰੋ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।